ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੀ ਧੋਬੀਆਣਾ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਲੱਗੀ ਭਿਆਨਕ ਅੱਗ। ਫਾਇਰ ਬ੍ਰਿਗੇਡ ਅਤੇ ਰਾਹਗੀਰਾਂ ਅਤੇ ਇਲਾਕਾ ਨਿਵਾਸੀਆਂ ਦੇ ਵੱਲੋਂ ਕੜੀ ਮੁਸ਼ੱਕਤ ਅੱਗ ਤੇ ਪਾਇਆ ਗਿਆ ਕਾਬੂ, ਹੋਇਆ ਭਾਰੀ ਨੁਕਸਾਨ। ਜਾਣਕਾਰੀ ਮੁਤਾਬਿਕ ਬਠਿੰਡਾ ਦੇ ਧੋਬੀਆਣਾ ਇਲਾਕੇ ਦੀ ਗਲੀ ਨੰਬਰ 1/4 ਦੇ ਵਿੱਚ ਇੱਕ ਘਰ ਦੇ ਵਿੱਚ ਅੱਜ ਸਵੇਰੇ 11 ਵਜੇ ਦੇ ਕਰੀਬ ਅੱਗ ਲੱਗ ਗਈ। ਉਕਤ ਘਰ ਇੱਕ ਵਿਧਵਾ ਔਰਤ ਦਾ ਦੱਸਿਆ ਜਾਂਦਾ ਹੈ, ਜਿਸ ਦੇ ਪਤੀ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਤੇ ਇਹ ਕਿਸੇ ਤਰ੍ਹਾਂ ਆਪਣੇ ਘਰ ਦਾ ਗੁਜ਼ਾਰਾ ਚਲਾ ਰਹੀ ਸੀ ਤੇ ਅੱਜ ਸਵੇਰੇ ਹੀ ਆਪਣੇ ਕੰਮ ਤੇ ਜਾ ਚੁੱਕੀ ਸੀ, ਜਿਸ ਤੋਂ ਬਾਅਦ ਰਾਹਗੀਰਾਂ ਵੱਲੋਂ ਧੂੰਆਂ ਉੱਠਦਾ ਦੇਖਿਆ ਗਿਆ ਤਾਂ ਆਸ-ਪਾਸ ਦੇ ਲੋਕਾਂ ਨੂੰ ਇਸ ਦੀ ਸੂਚਨਾ ਦਿੱਤੀ ਗਈ ਅਤੇ ਲੋਕਾਂ ਦੇ ਵੱਲੋਂ ਤੁਰੰਤ ਮੁਸਤੈਦੀ ਦਿਖਾਉਂਦੇ ਹੋਏ ਅੱਗ ਬੁਝਾਉਣ ਦੇ ਪ੍ਰਯਾਸ ਸ਼ੁਰੂ ਕੀਤੇ ਗਏ ਅਤੇ ਫਾਇਰ ਬ੍ਰਿਗੇਡ ਨੂੰ ਵੀ ਬੁਲਾਇਆ ਗਿਆ। ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ ਅਤੇ ਇਸ ਅੱਗ ਦੇ ਵਿੱਚ ਫਿਲਹਾਲ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ ਅਤੇ ਲੱਖਾਂ ਰੁਪਏ ਦੇ ਨੁਕਸਾਨ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਪੂਰੀ ਜਾਣਕਾਰੀ ਦੇਖਦੇ ਹਾਂ ਇਸ ਖਬਰ ਦੇ ਵਿੱਚ।
मोहनमती रॉय।
क्या हुआ है आपके घर में?
मुझे भी नहीं पता सर, मैं तो स्कूल गया था।
कितने टाइम से यहाँ पे रह रहे हो आप?
यहाँ 10 साल तो मेरा हो गया है, 10 साल की।
काम क्या करते हो आप?
मैं स्कूल में पियोन का काम करती हूँ।
फिर नुकसान कितना होगा जी?
इंसान को पता नहीं अभी कितना हो क्यों नहीं पता।
घर को सारा सारा सामान जल गया?
हाँ जी सर।
क्या मांग क्या करते हो आप, डिमांड क्या?
डिमांड तो मुझे कुछ पता नहीं, मैं क्या मांगू नहीं उसे नहीं मुझे नहीं पता।
ਮੈਂ ਇੰਦਰਜੀਤ ਸਿੰਘ।
ਕਿਹੜਾ ਮਹੱਲਾ ਜੀ ਇਹ?
ਇਹ ਧੋਬੀਆਣਾ ਨਗਰ ਆ।
ਕੀ ਮਾਮਲਾ ਕੀ ਹੋਇਆ ਜੀ?
ਇਹ ਅੱਗ ਦਾ ਪਤਾ ਨਹੀਂ ਕਿਸ ਤਰ੍ਹਾਂ ਲੱਗੀ ਹੈ। ਕੁੜੀ ਆਪਦੇ ਕੰਮ ਤੇ ਗਈ ਹੋਈ ਸੀਗੀ, ਇਹਦੇ ਘਰ ਵਾਲਾ ਮਰਿਆ ਹੋਇਆ ਹੈ ਤੇ ਇਹ ਇਕੱਲੀ ਇਕੱਲੀ ਹੈਗੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਇਹਦਾ ਕਾਫੀ ਹੋਇਆ ਜੀ, ਹੁਣ ਇਹ ਤਾਂ ਵੇਖੇ ਤੋਂ ਪਤਾ ਲੱਗੂਗਾ ਇਹ।
ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਜੀ?
ਹਾਂ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ।
ਕੀ ਮੰਗ ਕੀ ਕਰਦੇ ਹੋਗੇ?
ਮੰਗ ਜੀ, ਇਹਨੂੰ ਮਦਦ ਮਿਲਦੇ ਜੋ ਕੁਝ ਸਰਕਾਰ ਦੇ ਸਕਦੀ ਹੈ।
ਕੀ ਕੰਮ ਕਰਦੀ ਹੈ ਇਹ?
ਹੋਰ ਕਿਸੇ ਦੇ ਵੱਸ ਤਾਂ ਹੈ ਹੀ ਨਹੀਂ।
ਕੀ ਕੰਮ ਕਰਦੇ ਘਰ ਵਾਲੇ?
ਪੜ੍ਹ ਰਹੀ ਹੈ ਵਿਚਾਰੀ। ਘਰਾਂ ਤੇ ਤਾਂ ਡੈਥ ਹੋਈ ਵੀ ਹੈ।
ਆਪ ਕੀ ਕੰਮ ਕਰਦੇ ਹੋ?
ਆਪ ਇਹ ਸੰਜੇ ਵੀ ਅਰਥ ਸੇਵਾਦਾਰ ਲੱਗੀ ਹੋਈ ਹੈ, ਸੰਜੇ ਵੀ ਸਕੂਲ।
ਕਿੰਨੇ ਕੁ ਵਜੇ ਦੀ ਗੱਲ ਆ?
ਇਹ ਕੋਈ 11 ਕੁ 11:30 ਹੋ ਗਏ ਆ।
ਠੀਕ ਹੈ।
ਬਸ।
ਮੇਰਾ ਨਾਮ ਬਲਕਰਨ ਸਿੰਘ ਜੀ, ਮੈਂ ਫਾਇਰ ਕਰਦਾ ਸਰਵਿਸ ਜੀ।
ਕੀ ਕੰਮ ਕਰਦੇ ਹੋ? ਕੀ ਮਾਮਲਾ ਜੀ ਹੋਇਆ? ਕਿਹੜੀ ਜਗ੍ਹਾ ਤੇ?
ਸਾਨੂੰ ਜੀ ਇਤਲਾਹ ਮਿਲੀ ਫਾਇਰ ਬ੍ਰਿਗੇਡ ਤੇ ਵੀ ਗਲੀ ਨੰਬਰ 1/4 ਚ ਧੋਬੀਆਣਾ ਨਗਰ ਅੱਗ ਲੱਗੀ ਆ। ਅਸੀਂ ਉਸੇ ਵੇਲੇ ਦੋ ਗੱਡੀਆਂ ਉੱਥੋਂ ਰਵਾਨਾ ਕੀਤੀਆਂ ਜੀ। ਇੱਕ ਗੱਡੀ ਤਾਰਾਂ ਨੀਵੀਆਂ ਹੋਣ ਕਰਕੇ ਸਾਡੀ ਪਿੱਛੇ ਖੜੀ ਆ, ਇੱਕ ਨਾਲ ਅਸੀਂ ਗੱਡੀ ਤੇ ਅੱਗ ਤੇ ਕਾਬੂ ਪਾਇਆ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਲਗਭਗ 2 ਤੋਂ 3 ਲੱਖ ਦਾ ਨੁਕਸਾਨ ਹੋ ਗਿਆ ਜੀ ਤੇ ਦੋ ਤਿੰਨ ਸਿਲੰਡਰ ਸੀ, ਉਹ ਸੇਫ ਕੱਢ ਲਏ ਗਏ ਬਾਹਰ।
ਕਾਰਨ ਪਤਾ ਲੱਗਿਆ ਕੀ ਸੀ?
ਹਜੇ ਤੱਕ ਮੌਕੇ ਤੇ ਕਾਰਨ ਦਾ ਨਹੀਂ ਪਤਾ ਲੱਗ ਸਕਿਆ ਜੀ ਤੇ ਹੁਣ ਅੱਗ ਤੇ ਕੰਟਰੋਲ ਹੈ ਜੀ।